ਕਹਿੰਦੇ ਜੋੜੀਆਂ ਉੱਤੋਂ ਬਣ ਕੇ ਆਉਂਦੀਆਂ ਹਨ। ਸ਼ਾਇਦ ਇਸੀ ਲਈ ਮਾਤਾ ਪਿਤਾ ਤੋਂ ਬਾਅਦ ਸਭ ਤੋਂ ਸੱਚਾ ਤੇ ਪਵਿੱਤਰ ਮੰਨਿਆ ਜਾਣ ਵਾਲਾ ਰਿਸ਼ਤਾ ਪਤੀ ਔਰ ਪਤਨੀ ਦਾ ਹੁੰਦਾ ਹੈ। ਦੁੱਖ ਸੁੱਖ ਵਿੱਚ ਇੱਕ ਦੂਜੇ ਦਾ ਸੱਚੇ ਦਿਲੋਂ ਸਾਥ ਸਿਰਫ ਪਤੀ ਔਰ ਪਤਨੀ ਹੀ ਨਿਭਾਉਂਦੇ ਹਨ। ਪਤੀ ਪਤਨੀ ਦੇ ਇਸ ਖੂਬਸੂਰਤ ਰਿਸ਼ਤੇ ਪਰ ਦੋਸਤੋ, ਅੱਜ ਇੱਕ ਬਹੁਤ ਖੂਬਸੂਰਤ ਕਹਾਣੀ ਲੈ ਕੇ ਆਇਆ ਹਾਂ। ਸੋ ਮੈਂ ਉਮੀਦ ਕਰਦਾ ਹਾਂ ਕਿ ਇਹ ਸਟੋਰੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਇੱਕ ਕਪਲ ਵਿਆਹ ਤੋਂ ਪਹਿਲਾਂ ਆਪਸ ਵਿੱਚ ਕਾਫੀ ਹਾਸਾ ਮਜ਼ਾਕ ਕਰਦਾ ਹੁੰਦਾ ਸੀ, ਪਰ ਵਿਆਹ ਤੋਂ ਬਾਅਦ 'ਚ ਉਹਨਾਂ ਦਾ ਛੋਟੀ ਛੋਟੀ ਗੱਲ ਤੋਂ ਝਗੜਾ ਹੋਣਾ ਸ਼ੁਰੂ ਹੋ ਗਿਆ, ਲੜਾਈਆਂ ਵੱਧ ਗਈਆਂ। ਇੱਕ ਦਿਨ ਉਹਨਾਂ ਦੀ ਮੈਰਿਜ ਐਨੀਵਰਸਰੀ ਸੀ। ਪਤਨੀ ਨੇ ਕੁਝ ਨਹੀਂ ਕਿਹਾ, ਨਾ ਹੀ ਵਿਸ਼ ਕੀਤਾ। ਉਹ ਆਪਣੇ ਪਤੀ ਦਾ ਰਿਸਪੌਂਸ ਦੇਖਣਾ ਚਾਹੁੰਦੀ ਸੀ। ਪਰ ਸਵੇਰੇ ਉਸ ਦਾ ਪਤੀ ਛੇਤੀ ਉੱਠਿਆ ਤੇ ਘਰ ਤੋਂ ਬਾਹਰ ਨਿਕਲ ਗਿਆ। ਉਸ ਦੀ ਪਤਨੀ ਉਦਾਸ ਹੋ ਗਈ। 2 ਘੰਟੇ ਬਾਅਦ ਡੋਰਬੈਲ ਵੱਜੀ। ਪਤਨੀ ਦੌੜੀ ਹੋਈ ਗਈ ਤੇ ਦਰਵਾਜ਼ਾ ਖੋਲ੍ਹਿਆ। ਉੱਥੇ ਉਸ ਦਾ ਪਤੀ ਕੇਕ ਤੇ ਗਿਫਟ ਲੈ ਕੇ ਖੜ੍ਹਾ ਸੀ। ਉਸਨੇ ਆਪਣੀ ਪਤਨੀ ਨੂੰ ਵਿਸ਼ ਕੀਤਾ ਤੇ ਅੰਦਰ ਚਲਾ ਗਿਆ। ਉਸੇ ਵਕਤ ਅਚਾਨਕ ਪਤਨੀ ਨੂੰ ਪੁਲਿਸ ਦਾ ਫੋਨ ਆਇਆ ਕਿ ਤੁਹਾਡੇ ਪਤੀ ਦੀ ਐਕਸੀਡੈਂਟ 'ਚ ਮੌਤ ਹੋ ਚੁੱਕੀ ਹੈ। ਉਸ ਦੀ ਜੇਬ ਵਿੱਚ ਪਏ ਪਰਸ 'ਚੋਂ ਤੁਹਾਡਾ ਨੰਬਰ ਲੱਭ ਕੇ ਕਾਲ ਕੀਤੀ ਹੈ। ਉਹ ਸੋਚਣ ਲੱਗੀ ਕਿ ਉਸ ਦਾ ਪਤੀ ਤਾਂ ਹੁਣੇ ਵਿਸ਼ ਕਰਕੇ ਗਿਆ ਹੈ, ਪਰ ਉਸਨੇ ਕਿਤੋਂ ਗੱਲ ਸੁਣੀ ਸੀ ਕਿ ਮਰੇ ਹੋਏ ਇਨਸਾਨ ਦੀ ਆਤਮਾ ਆਪਦੀ ਆਖਰੀ ਇੱਛਾ ਪੂਰਾ ਕਰਨ ਲਈ ਜ਼ਰੂਰ ਆਉਂਦੀ ਹੈ। ਉਹ ਉੱਚੀ ਉੱਚੀ ਰੋਣ ਲੱਗ ਪਈ। ਉਸ ਨੂੰ ਆਪਣਾ ਸਾਰਾ ਲੜਨਾ ਝਗੜਨਾ, ਹਾਸਾ ਮਜ਼ਾਕ ਯਾਦ ਆਉਣ ਲੱਗਿਆ। ਆਪਣੇ ਆਪ ਨੂੰ ਕੋਸਿਆ ਕਿ ਆਖਰੀ ਵਕਤ ਵੀ ਬਹੁਤ ਕੁਝ ਅਧੂਰਾ ਰਹਿ ਗਿਆ। ਉਹ ਆਪਣੇ ਪਤੀ ਲਈ ਕੁਝ ਨਾ ਕਰ ਸਕੀ। ਜਦੋਂ ਕਮਰੇ ਵਿੱਚ ਗਈ ਤਾਂ ਉਸ ਦਾ ਪਤੀ ਸੱਚਮੁੱਚ ਉੱਥੇ ਨਹੀਂ ਸੀ। ਉਹ ਹੋਰ ਜ਼ੋਰ ਨਾਲ ਰੋਣ ਲੱਗ ਪਈ। "ਪਲੀਜ਼ ਕਮ ਬੈਕ, ਅੱਜ ਤੋਂ ਬਾਅਦ ਨਹੀਂ ਲੜਾਂਗੀ, ਪਲੀਜ਼, ਪਲੀਜ਼।" ਉਸੇ ਵਕਤ ਬਾਥਰੂਮ ਚੋਂ ਨਿਕਲ ਕੇ ਕਿਸੇ ਨੇ ਉਸ ਦੇ ਮੋਢੇ ਤੇ ਹੱਥ ਰੱਖ ਲਿਆ। ਉਸਨੇ ਪਿੱਛੇ ਮੁੜ ਕੇ ਵੇਖਿਆ ਤਾਂ ਉਹ ਉਸ ਦਾ ਪਤੀ ਸੀ। ਉਸਨੇ ਰੋਂਦੀ ਨੇ ਉਸ ਨੂੰ ਘੁੱਟ ਕੇ ਜੱਫੀ ਪਾਈ ਤੇ ਸਾਰੀ ਗੱਲ ਦੱਸੀ। ਤਾਂ ਉਸ ਦੇ ਪਤੀ ਨੇ ਦੱਸਿਆ ਕਿ ਉਸ ਦਾ ਪਰਸ ਚੋਰੀ ਹੋ ਗਿਆ ਸੀ। ਇਸ ਦਾ ਮਤਲਬ ਜਿਸ ਚੋਰ ਨੇ ਪਰਸ ਚੋਰੀ ਕੀਤਾ ਸੀ, ਉਸ ਦਾ ਐਕਸੀਡੈਂਟ ਹੋ ਗਿਆ ਮੈਂ ਤਾਂ ਪੈਸੇ ਕਿਸੇ ਫਰੈਂਡ ਤੋਂ ਉਧਾਰ ਲੈ ਕੇ ਗਿਫਟ ਲੈ ਕੇ ਆਇਆ ਹਾਂ। ਤੇ ਉਸ ਦੀ ਪਤਨੀ ਆਪਣੇ ਪਤੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਰੱਬ ਦਾ ਸ਼ੁਕਰਾਨਾ ਕਰਦੀ ਹੋਈ ਭੁੱਬਾਂ ਮਾਰ ਕੇ ਰੋਣ ਲੱਗੀ। ਦੋਸਤੋ, ਜ਼ਿੰਦਗੀ ਵਿੱਚ ਕਿਸੇ ਦੀ ਅਹਿਮੀਅਤ ਉਦੋਂ ਪਤਾ ਲੱਗਦੀ ਹੈ ਜਦੋਂ ਉਹ ਨਹੀਂ ਹੁੰਦਾ। ਅਸੀਂ ਆਪਣੇ ਦੋਸਤ, ਪਰਿਵਾਰਕ ਮੈਂਬਰ, ਰਿਸ਼ਤੇਦਾਰਾਂ ਨਾਲ ਹਾਸਾ ਮਜ਼ਾਕ ਵੀ ਕਰਦੇ ਅਤੇ ਲੜਦੇ ਵੀ ਹਾਂ, ਪਰ ਜ਼ਿੰਦਗੀ ਦੀਆਂ ਕਰਵਟਾਂ ਕਦੇ-ਕਦੇ ਭੁੱਲ ਨੂੰ ਸੁਧਾਰਨ ਦਾ ਮੌਕਾ ਨਹੀਂ ਦਿੰਦੀਆਂ। ਇਸ ਲਈ ਹੱਸੀ ਖੁਸ਼ੀ ਨਾਲ ਜ਼ਿੰਦਗੀ ਬਿਤਾਓ ਤੇ ਆਪਣੀਆਂ ਨਾਰਾਜ਼ਗੀਆਂ ਜ਼ਿਆਦਾ ਦੇਰ ਤੱਕ ਨਾ ਰੱਖੋ। ਸੋ ਉਮੀਦ ਕਰਦਾ ਹਾਂ ਕਿ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਦੋਸਤੋ, ਅਗਰ ਵਧੀਆ ਲੱਗੀ ਤਾਂ ਇਸ ਕਹਾਣੀ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ ਅਤੇ ਇਸ ਵੀਡੀਓ ਨੂੰ ਲਾਈਕ ਕਰਕੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ। ਸੋ ਧੰਨਵਾਦ ਜੀ।